ਹਸਪਤਾਲ ਦੇ ਵਿੱਚ ਅਣਗਹਿਲੀ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਨੇ। ਅਜਿਹਾ ਇੱਕ ਮਾਮਲਾ ਹੋਰ ਸਾਹਮਣੇ ਆਇਆ, ਜਿੱਥੇ ਇੱਕ ਗਰਭਵਤੀ ਮਹਿਲਾ ਹਸਪਤਾਲ ਦੇ ਵਿੱਚ ਤਿੰਨ ਚਾਰ ਦਿਨਾਂ ਤੋਂ ਭਰਤੀ ਸੀ ਅਤੇ ਜਦੋਂ ਗਰਭਵਤੀ ਮਹਿਲਾ ਦੇ ਦਰਦ ਉੱਠਦਾ ਹੈ ਤਾਂ ਪਰਿਵਾਰ ਵੱਲੋਂ ਡਾਕਟਰਾਂ ਨੂੰ ਇਸ ਬਾਬਤ ਦੱਸਿਆ ਜਾਂਦਾ ਹੈ। ਪਰਿਵਾਰ ਵੱਲੋਂ ਦੋਸ਼ ਲਗਾਏ ਜਾਂਦੇ ਨੇ ਕਿ ਡਾਕਟਰਾਂ ਵੱਲੋਂ ਸਿਰਫ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਹੀ ਕੀਤੇ ਜਾ ਰਹੇ ਹੁੰਦੇ ਨੇ ਅਤੇ ਉਹਨਾਂ ਦੀ ਭੈਣ ਦਰਦ ਦੇ ਨਾਲ ਤੜਫ ਰਹੀ ਹੁੰਦੀ ਹੈ ਅਤੇ doctor ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ। ਉੱਥੇ ਦੂਜੇ ਪਾਸੇ ਜਦੋਂ doctor ਵੱਲੋਂ ਉਸ ਦੀ ਭੈਣ ਦਾ ਆਪਰੇਸ਼ਨ ਕੀਤਾ ਜਾਂਦਾ ਹੈ ਤਾਂ ਉਸ ਸਮੇਂ ਬੱਚੇ ਦੀ ਮੌਤ ਹੋ ਚੁੱਕੀ ਹੁੰਦੀ ਹੈ। ਜਦੋਂ ਇਸ ਬਾਬਤ doctor ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਇਸ ਵਿੱਚ ਉਹਨਾਂ ਦਾ ਕੋਈ ਵੀ ਕਸੂਰ ਨਹੀਂ ਹੈ।
ਮੇਰਾ ਨਾਮ ਅਵਤਾਰ ਸਿੰਘ, ਰਟੌਲ ਪਿੰਡ
ਪਿੰਡ
ਪਹਿਲਾਂ।
ਬੈਲੇ ਤੋਂ। ਇਹ ਮੈਂ ਨਾ ਲੜਕੇ ਦਾ ਮਾਮਾ ਜੀ। ਇਹਨਾਂ ਸਵੇਰ ਦੀ ਅਣਗਹਿਲੀ ਕੀਤੀ, ਸਵੇਰ ਦਾ ਆਪਰੇਸ਼ਨ ਨਹੀਂ ਇਹਨਾਂ ਭਾਜੀ ਕੀਤਾ ਇੱਥੇ। ਸਵੇਰ ਦਾ ਆਪਰੇਸ਼ਨ ਕੀਤਾ ਹੁੰਦਾ ਤਾਂ ਬੱਚਾ ਸਹੀ ਸਲਾਮਤ ਹੋਣਾ ਸੀ। ਸਵੇਰ ਤੋਂ ਪਹਿਲਾਂ ਹੋਰਾਂ ਦੇ ਆਪਰੇਸ਼ਨ ਕਰਦੇ ਰਹੇ, ਪਹਿਲਾਂ ਅੱਖਾਂ ਦੇ ਆਪਰੇਸ਼ਨ ਕਰਦੇ ਰਹੇ। ਜਦੋਂ ਇਹਨਾਂ ਨੂੰ ਪਤਾ ਕੱਲ ਦਾ ਬ- ਬੱਚਾ ਦਾਖਲ ਇੱਥੇ, ਤੇ ਕਿਉਂ ਨਹੀਂ ਆਪਰੇਟ ਕੀਤਾ ਕੱਲ ਦਾ ਇਹਨੂੰ?
ਤੇ ਫਿਰ ਹੁਣ ਕੀ ਕੀਤਾ?
ਇਹਨਾਂ ਹੁਣ ਆਪਰੇਟ ਕਰਕੇ ਤੇ ਕਹਿ ਤਾ, ਸਾਨੂੰ ਜਵਾਬ ਦਿੱਤਾ ਕਿ ਬੱਚਾ ਡੈਡ ਆ।
ਕਿੰਨੀ ਵੱਡੀ ਗਲਤੀ ਕੀਤੀ?
ਹਾਂਜੀ।
ਕਿੰਨੀ ਗਲਤੀ?
ਗਲਤੀ ਤੇ ਇਹਨੇ ਸਭ ਤੋਂ ਵੱਡੀ ਅਣਗਹਿਲੀ ਡਾਕਟਰਾਂ ਦੀ ਆ।
ਕੀ ਮੰਗ ਕਰਦੇ ਸੀ?
ਮੰਗ ਕੀ ਇਹ ਜਦੋਂ ਕਿ ਕਿਸੇ ਦਾ ਆਪਰੇਟ ਕਰਨਾ, ਉਹਨੂੰ ਪਹਿਲਾਂ ਟਾਈਮ ਤੋਂ ਟਾਈਮ ਪਹਿਲਾਂ ਉਹ ਬੱਚੇ ਦਾ ਆਪਰੇਟ ਹੋਣਾ ਚਾਹੀਦਾ। ਇਹਨਾਂ ਸਭ ਤੋਂ ਪਹਿਲਾਂ ਉਹਨਾਂ ਦੇ ਕਰਦੇ ਰਹੇ, ਅੱਖਾਂ ਦੇ ਅੱਖਾਂ ਦੇ ਕਰਦੇ ਰਹੇ, ਲਾਸਟ ਤੇ ਆਣ ਕੇ ਇਹਨਾਂ ਆਪਰੇਟ ਕੀਤਾ ਤੇ ਹੁਣ ਜਵਾਬ ਦੇ ਦਿੱਤਾ ਸਾਨੂੰ ਇਹਨੇ।
ਤੇ ਤੁਸੀਂ ਕੋਈ ਗੱਲਬਾਤ ਨਹੀਂ ਕੀਤੀ ਵੱਡੇ ਡਾਕਟਰਾਂ ਨਾਲ?
ਗੱਲਬਾਤ ਡਾਕਟਰਾਂ ਨੇ ਕੀਤੀ ਹੈ, ਉਹ ਕਹਿੰਦੇ ਕਿ ਅਸੀਂ ਅਹ, ਜਿਹੜਾ ਕਰ ਰਹੇ ਆ ਆਪਰੇਸ਼ਨ ਅੱਖਾਂ ਦੇ, ਉਹ ਹੋਰ ਕੋਈ ਕਰ ਰਹੇ ਆ। ਲਾਸਟ ਦੇ ਨਾਲ ਆਪਰੇਸ਼ਨ ਕੀਤਾ ਸਾਡੀ ਗੁੱਡੀ ਦਾ।
ਕਿਦੋਂ ਦੇ ਤੁਸੀਂ ਇੱਥੇ ਆਏ?
ਸਾਨੂੰ ਇੱਥੇ ਚਾਰ ਤਿੰਨ ਦਿਨ ਹੋ ਗਏ ਆਇਆਂ ਨੂੰ। ਪਹਿਲਾਂ ਵੀ ਆਉਂਦੇ ਰਹੇ, ਹੁਣ ਹੀ ਇਹਨਾਂ ਕਹਿੰਦੇ ਕੱਲ ਨੂੰ ਕਰਾਂਗੇ।
ਪਹਿਲਾਂ ਚਾਰ ਦਿਨ ਐਡਮਿਟ ਰਹੀ।
ਪਹਿਲਾਂ ਵੀ ਐਡਮਿਟ ਰਹੀ ਲੜਕੀ ਸਾਡੀ।
ਚਾਰ ਦਿਨ ਹੁਣ ਚਾਰ
ਤੁਹਾਡਾ ਮੰਨਣਾ ਗਲਤੀ ਹੈ ਡਾਕਟਰਾਂ ਦੀ।
ਇਹਨਾਂ ਦੀ ਅਣਗਹਿਲੀ ਕਰਕੇ ਹੋਇਆ।
ਗਲਤੀ ਡਾਕਟਰਾਂ ਦੀ, ਅਣਗਹਿਲੀ ਕਾਰਨ ਹੋਇਆ ਇਹਨਾਂ ਦੀ। ਕਾਰਵਾਈ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਤੁਸੀਂ ਕੀ ਐਕਸ਼ਨ ਲੈ ਰਹੇ?
ਐਕਸ਼ਨ ਮੈਂ ਤਾਂ ਨਾ ਵੀ ਹੁਣ ਇਹਨਾਂ ਦੇ ਹੋਣਾ ਚਾਹੀਦੀ, ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ।
ਪਿੰਡ?
ਰਟੌਲ, ਇਹਨਾਂ ਦੇ ਪਿੰਡ ਪਹਿਲਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਅਸੀਂ ਭਾਜੀ ਅੱਜ ਛੇ ਸੱਤ ਦਿਨਾਂ ਸਾਨੂੰ ਲੈ ਕੇ ਬੈਠਾ ਨੇ ਇੱਥੇ ਆਇਆਂ ਨੂੰ, ਤੇ ਅੱਜ ਇਹਨਾਂ ਨੇ ਸਾਨੂੰ ਆਖਿਆ ਵੀ ਪਤਾ ਤੁਹਾਡਾ ਇੰਨੀ ਤਰੀਕ ਦਾ ਆਪਰੇਸ਼ਨ ਕਰ ਦਾਂਗੇ। ਸਵੇਰ ਦੇ ਹੀ ਲੈ ਸਵੇਰੇ ਸਵੇਰੇ ਆਪਰੇਸ਼ਨ ਉਹਨਾਂ ਨੇ ਆਖਿਆ ਸਵੇਰੇ ਉਹਨਾਂ ਨੂੰ, ਇਹਨੇ ਦੋ ਵਜੇ ਆਪਰੇਸ਼ਨ ਕੀਤਾ। ਕੁੜੀ ਤੜਫਦੀ ਰਹੀ ਆ, ਇਹਨੇ ਨਹੀਂ ਹੱਥ ਪਾਇਆ। ਅੰਦਰ ਅੱਖਾਂ ਦੇ ਆਪਰੇਸ਼ਨ ਕਰਦੇ ਰਹੇ ਆ। ਐਂਡ ਤੇ ਆਣ ਕੇ ਨਾ ਆਪਰੇਸ਼ਨ ਕੀਤਾ ਇਹਨਾਂ ਤੇ ਹੁਣ ਆਣ ਕੇ ਬੱਚਾ ਕਹਤਾ ਤੁਹਾਡਾ ਡੈੱਡ ਹੋ ਗਿਆ, ਉਹਦੀ ਪੋਟੀ ਮੂੰਹ ਦੇ ਵਿੱਚ ਪੈ ਗਈ ਆ।
ਕੀ ਕਰ ਗਲਤੀ ਕੀਤੀ?
ਇਹ ਗਲਤੀ ਡਾਕਟਰਾਂ ਦੀ, ਇਹ ਡਾਕਟਰ ਇਹਨਾਂ ਦੀ ਗਲਤੀ, ਨਰਸਾਂ ਦੀ, ਜਿਹਨੇ ਆਪਰੇਸ਼ਨ ਨਹੀਂ ਕੀਤਾ। ਲੜਕੀ ਸਾਡੀ ਤੜਫਦੀ ਰਹੀ ਆ।
ਕੀ ਮੰਗ ਕਰਦੇ ਸਰਕਾਰ ਤੋਂ, ਕੀ ਕਹਿੰਦੇ?
ਮੰਗ ਸਰਕਾਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਇਹ ਕਾਹਦੀਆਂ ਤਨਖਾਹਾਂ ਲੈਣ ਦੇ ਆ?
ਤੇ ਉਹਨੇ ਬਾਹਰ ਰੌਲਾ ਪੈ ਰਿਹਾ, ਫੋਨ ਆਇਆ ਕਿ ਬੱਚੇ ਦਾ ਜਨਮ ਜਿਹੜਾ ਹੋਇਆ ਤੇ ਨਾਲ ਹੀ ਮੌਤ ਹੋਈ। ਉਹ ਮੈਂ ਕਹਿ ਰਹੇ ਕਿ ਆਪਰੇਸ਼ਨ ਅੱਖਾਂ ਦੇ ਕਰਦੇ ਰਹੇ, ਬਹੁਤ ਵਾਰੀ ਕਿਹਾ ਵਾ ਕਿ ਇਹ ਲੇਡੀ ਤੜਫ ਰਹੀ ਹੈ, ਸਾਡਾ ਧਿਆਨ ਦਿਓ, ਕਹਿੰਦੇ ਧਿਆਨ ਨਹੀਂ ਦਿੱਤਾ ਤੇ ਬੱਚੇ ਦੀ death।
ਹਾਂਜੀ ਹਾਂਜੀ ਨਹੀਂ, ਮੈਂ ਇੱਥੇ ਹੁਣੇ ਆ ਕੇ ਦੇਖਿਆ ਔਨ the spot ਹੀ, ਮੈਂ ਆਪਰੇਸ਼ਨ ਥੀਏਟਰ 'ਚ ਹੀ ਬੈਠਾ ਵਾਂ। ਉਹ ਐਕਚੁਅਲੀ ਥੋੜਾ ਉਹਨਾਂ ਨੂੰ ਭੁਲੇਖਾ ਪਿਆ, ਉਹ ਅੱਖਾਂ ਦੇ ਆਪਰੇਸ਼ਨ doctor ਨਵਨੀਤ ਕਰ ਰਹੇ ਸੀਗੇ, ਉਹ ਡਿਫਰੈਂਟ doctor ਹੈਗੇ। ਹਾਂਜੀ ਹਾਂਜੀ।
ਤੇ ਫਿਰ ਸਰ ਉਹਨਾਂ ਤੋਂ ਕਿਸ ਤਰ੍ਹਾਂ ਉਸ ਬੱਚਾ ਜਿਹੜਾ ਉਹ ਕਹਿ ਰਿਹਾ ਕਿ ਡਾਕਟਰ ਦੀ ਅਣਗਹਿਲੀ ਹੋਈ ਹੈ, ਉਹਦੇ ਬਾਰੇ?
ਹਾਂਜੀ ਹਾਂਜੀ ਉਹ ਮੈਂ ਇਮੀਡੀਏਟਲੀ ਆਇਆ, ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਇਸੇ ਵੇਲੇ ਐਟ the spot he operation theatre ਵਿੱਚ ਆਇਆ ਹਾਂ ਤੇ ਇੱਥੇ ਉਹ ਉਹ ਥੋੜਾ ਬੱਚੇ ਦੀ ਡੈਥ ਜ਼ਰੂਰ ਹੋਈ ਹੈ। ਉਹਦੇ ਵਿੱਚ ਕਿਉਂਕਿ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, doctor ਸਾਹਿਬ ਸਾਡੇ ਗਾਇਨੋਕੋਲੋਜਿਸਟ, ਸਾਰੀ ਟੀਮ ਵੀ ਮੌਜੂਦ ਹੈ, ਐਨਸਥੈਟਿਸਟ ਵੀ ਹੈਗੇ ਨੇ, ਚਾਈਲਡ ਸਪੈਸ਼ਲਿਸਟ ਵੀ ਨੇ, ਉਹ ਸਾਰਿਆਂ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਅਨਫੋਰਚੂਨੇਟਲੀ ਬੱਚੇ ਦੀ ਡੈਥ ਹੋਈ ਹੈ। ਪਰ ਇਹਦੇ ਵਿੱਚ ਸਾਰੀਆਂ ਕੋਸ਼ਿਸ਼ਾਂ, ਕੋਈ ਅਣਗਹਿਲੀ ਨਹੀਂ ਹੋਈ।
ਸਰ, ਗੈਨੀ doctor ਕੌਣ ਸੀ?
doctor ਰਿਧਿਮਾ ਗਾਇਨੋਕੋਲੋਜਿਸਟ ਨੇ।
ਉਹ ਸਰ ਜਿੱਥੇ ਨੇ ਉਹਨਾਂ ਬਾਰੇ ਥੋੜ੍ਹਾ ਕਿ ਉਹਨਾਂ ਨੇ ਵੀ ਪੂਰੀ ਤਰ੍ਹਾਂ ਧਿਆਨ ਨਹੀਂ ਦਿੱਤਾ।
ਨਹੀਂ ਨਹੀਂ ਉਹਨਾਂ ਪੂਰਾ ਕੇਅਰ ਕੀਤੀ ਹੈ, ਮੈਕਸਿਮਮ ਕੇਅਰ ਕੀਤੀ ਹੈ ਆਪਣੇ ਵੱਲੋਂ, ਪੂਰੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਕਈ ਵਾਰੀ ਦੇਖੋ ਨੈਚੁਰਲ।